ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਇਹਦੇ ਵਿੱਚ ਆਪਾਂ ਪੱਛਮ ਦੀਆਂ ਬੁਣੀਆਂ ਹੋਈਆਂ ਕੋਟੀਆਂ, ਸਵੈਟਰ ਤੇ ਜੈਕਟਾਂ ਲੈ ਕੇ ਆਏ ਹਾਂ, ਜਿਹੜਾ ਕਿ ਬਹੁਤ ਹੀ ਸੋਹਣਾ ਇਹਨਾਂ ਦਾ ਡਿਜ਼ਾਈਨ ਹੈਗਾ, ਬਹੁਤ ਹੀ ਸੋਹਣੀਆਂ ਬੁਣਤੀਆਂ ਨੇਗੀਆਂ। ਸਭ ਤੋਂ ਪਹਿਲਾਂ ਜੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਣੇ ਰਹੋ ਵੀਡੀਓ ਦੇ ਨਾਲ। ਚਲੋ ਆਪਾਂ ਵੀਡੀਓ ਜਿਹੜੀ ਹੈ ਸ਼ੁਰੂ ਕਰਦੇ ਆਂਗੇ। ਮੈਂ ਤੁਹਾਨੂੰ ਕੱਲਾ ਕੱਲਾ ਡਿਜ਼ਾਈਨ ਕੋਟੀਆਂ ਦਾ। ਸਭ ਤੋਂ ਪਹਿਲਾਂ ਜੀ ਜਿਹੜੀ ਆ ਜੈਕਟ ਬੁਣੀ ਹੋਈ ਆ, ਬਹੁਤ ਹੀ ਸੋਹਣੀ ਬਣੀ ਹੋਈ ਹੈਗੀ, ਬਹੁਤ ਹੀ ਸੋਹਣਾ ਇਹਨਾਂ ਦਾ ਦੇਖੋ ਡਿਜ਼ਾਈਨ ਹੈਗਾ। ਸਭ ਤੋਂ ਪਹਿਲਾਂ ਜੀ ਦੇਖੋ ਇਹਦੇ ਫੱਟੀ ਨਹੀਂ ਬਣੀ ਹੋਈ,
ਇਹ ਬੰਦ ਫੱਟੀ ਕਰੀ ਸੀ ਆਪਾਂ।
ਹਾਂਜੀ, ਇਹ ਬੰਦ ਫੱਟੀ ਦੀ ਜਿਹੜੀ ਹੈਗੀ ਜੈਕਟ ਬਣੀ ਹੋਈ ਹੈਗੀ।
ਇਹ ਵੀ ਤਿੰਨ ਪਲਾਈ ਉੱਨ ਲੱਗੀ ਵੀ ਹੈ ਤੇ ਵੀ।
ਤਿੰਨ ਪਲਾਈ ਜਿਹੜੀ ਇਹਦੇ ਵਿੱਚ ਪੱਛਮ ਲੱਗੀ ਹੋਈ ਹੈਗੀ। ਜਿਹੜੀ ਆਹ ਜੈਕਟ ਹੈ ਜੀ, ਇਹਦਾ ਤੇ ਇਹਦਾ ਡਿਜ਼ਾਈਨ ਦੇਖੋ, ਇਹਦਾ ਗੋਲ ਨੈਕ ਬਣਿਆ ਹੋਇਆ, ਇੱਥੋਂ ਕੱਟ ਦਿੱਤਾ ਹੋਇਆ ਹੈਗਾ ਤੇ ਇਹਦੇ ਬਟਨ ਲਗਾਏ ਹੋਏ ਨੇ, ਬਟਨ ਇਹਦੇ ਖੁੱਲਦੇ ਨੇ। ਜਿਹੜੀ ਆਹ ਜੈਕਟ ਹੈ ਇਹਦੇ ਬਟਨ ਨਹੀਂ ਖੁੱਲਦੇ ਜੀ, ਇਹ ਨਾਲ ਹੀ ਫਿਕਸ ਕੀਤੀ ਹੋਈ ਹੈਗੀ।
ਇਹ ਸਾਰੀ ਬੰਦ ਫੱਟੀ ਆ।
ਦੋਵੇਂ ਪੀਸ ਇੱਥੋਂ ਪਹਿਲਾਂ ਬਰਾਬਰ ਬੁਣੇ ਗਏ ਨੇ, ਫਿਰ ਇੱਥੋਂ ਅਲੱਗ-ਅਲੱਗ ਕਰੇ ਨੇ, ਅਲੱਗ-ਅਲੱਗ ਜਿਹੜੇ ਇਹ ਬੁਣੇ ਗਏ ਨੇ ਤੇ ਇਦਾਂ ਬਟਨ ਲਗਾਏ ਨੇ। ਇੰਨੀ ਸੋਹਣੀ ਇਹਦੀ ਫੱਟੀ ਨੂੰ ਡਿਜ਼ਾਈਨਿੰਗ ਦਿੱਤੀ ਹੋਈ ਹੈ ਤੇ ਆਹ ਸ਼ੇਪ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਵੀ ਰੈਡੀਮੇਡ ਦੀ ਤਰ੍ਹਾਂ ਇਹ ਲੱਗਦੀਆਂ ਨੇਗੀਆਂ। ਬਹੁਤ ਹੀ ਸੋਹਣੀ ਜਿਹੜੀ ਇਹ ਜੈਕਟ ਹੈ ਤਿਆਰ ਹੋਈ ਹੈ। ਦੋ ਜੇਬਾਂ ਰੱਖੀਆਂ ਹੋਈਆਂ ਨੇ।
ਜਿਹੜੀ ਇਹ ਉੱਨ ਤੇ ਸਫਾਈ ਵਾਲੀ ਆਉਂਦੀ ਆ। ਜਿਹੜੀ ਆਪਾਂ ਇਹ ਤਿੰਨ ਪਲਾਈ ਦੀ ਉੱਨ ਲੈਂਦੇ ਆ, ਇਹ ਤੇ ਸਫਾਈ ਵਾਲੀ ਜ਼ਿਆਦੇ ਆ, ਨਾ ਨਿੱਘੀ ਵੱਧ ਹੁੰਦੀ ਆ ਇਹ।
ਹਾਂਜੀ ਹਾਂਜੀ ਹਾਂ, ਫਰੰਟ ਤੇ ਬੈਕ ਜਿਹੜੀ ਡਿਜ਼ਾਈਨਿੰਗ ਸੇਮ ਰਹੂਗੀ, ਤੁਸੀਂ ਚੈੱਕ ਕਰ ਸਕਦੇ ਹੋ
ਇਹਦੇ ਬਾਰਡਰ ਦਾ ਵੀ ਡਿਜ਼ਾਈਨ ਹੋਰ ਆਗਾ ਬਰੀਕ।
ਜੀ। ਇਹਦੇ ਬਾਰਡਰ ਦਾ ਵੀ ਜਿਹੜਾ ਡਿਜ਼ਾਈਨ ਹੈ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਬਣੀ ਹੈਗੀ। ਤੇ ਇਹ ਜਿਹੜੀ ਹੈ ਵਾਈਟ ਕਲਰ 'ਚ ਹੈਗੀ ਬੁਣੀ ਹੋਈ ਜੈਕਟ ਜੀ। ਆ ਹੈਗੀ ਹੈਗੀ ਜਿਵੇਂ ਕਹਿੰਦੇ ਆ ਆਫ ਵਾਈਟ ਕਲਰ ਜਾਂ ਘਿਓ ਕਪੂਰੀ ਕਲਰ ਕਹਿ ਦਿੰਦੇ, ਜਿਹੜੀ ਬੁਣੀ ਹੋਈ ਹੈ ਜੀ। ਇਹਦੀ ਵੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਨਹੀਂ ਜੀ, ਕਈ ਵਾਰ ਧਾਗੇ ਹਨਾ ਨਿਕਲੇ ਪਏ ਹੁੰਦੇ ਨੇਗੇ, ਵੀ ਬਹੁਤ ਹੀ ਸਫਾਈ ਨਾਲ ਜਿਹੜੀ ਇਹ ਜੈਕਟ ਬਣੀ ਹੋਈ ਹੈ। ਇਸ ਤੋਂ ਅਗਲੀ ਜੈਕਟ ਹੈਗੀ ਹੈ ਜੀ ਬਲੈਕ ਕਲਰ ਦੀ। ਹਰ ਇੱਕ ਜੈਕਟ ਦੀ ਜਿਹੜੀ ਬੁਣਤੀ ਹੈ ਵੱਖਰੀ ਰਹੂਗੀ, ਡਿਜ਼ਾਈਨਿੰਗ ਵੱਖਰਾ ਰਹੂਗਾ, ਪੱਛਮ ਵੀ ਵੱਖਰੀ ਹੈ ਜੀ। ਇਹਦੇ ਵੀ ਦੋ ਜੇਬਾਂ ਲੱਗੀਆਂ ਹੋਈਆਂ ਨੇ। ਵਿਚਾਲੋਂ ਜਿਹੜੀ ਹੈ ਸਟ੍ਰੈਚੇਬਲ ਦੀ ਤਰ੍ਹਾਂ ਦੇਖੋ ਪੁੱਠੇ ਸਿੱਧੇ ਕੁੰਡੇ ਜਿਹੜੇ ਨੇ ਪਏ ਹੋਏ ਨੇਗੇ। ਇੰਨੇ 'ਚ ਫੇਰ ਬੁਣਤੀ ਪਈ ਹੋਈ ਹੈ ਤੇ ਨੀਚੇ ਪਈ ਹੋਈ ਹੈਗੀ। ਵੀ ਸ਼ੇਪ ਦਾ ਇਹਦਾ ਵੀ ਨੈਕ ਬਣਿਆ ਹੋਇਆ ਹੈਗਾ। ਫਰੰਟ ਬੈਕ ਸੇਮ ਰਹੂਗੀ, ਫਰੰਟ ਤੇ ਬੈਕ ਜਿਹੜੀ ਸੇਮ ਰਹੂਗੀ ਤੇ ਨੀਚੇ ਜਿਹੜਾ ਬਾਰਡਰ ਕਰਿਆ ਹੋਇਆ ਉਹ ਕਟਾਮ ਵਾਲਾ। ਬਹੁਤ ਹੀ ਸੋਹਣਾ ਜਿਹੜਾ ਇਹ ਬਣ ਕੇ ਤਿਆਰ ਹੋਈ ਹੈ ਜੈਕਟ।
ਬਾਕੀ ਕਾਲੇ ਰੰਗ 'ਚ ਘੱਟ ਦਿੰਦੀ ਹੈ ਬੁਣਤੀ, ਕਾਲਾ ਰੰਗ।
ਜਿਹੜਾ ਬਲੈਕ ਕਲਰ 'ਚ ਬਹੁਤ ਘੱਟ ਦਿੰਦੀ ਹੈ। ਇਸ ਤੋਂ ਅਗਲੀ ਜਿਹੜੀ ਜੈਕਟ ਹੈ ਜੀ, ਉਹ ਵੀ ਸਕਿਨ ਕਲਰ ਦੀ ਹੈ ਤੇ ਜਿਹੜੀ ਇਹ ਵੀ ਬਹੁਤ ਸੋਹਣੀ ਬੁਣੀ ਹੋਈ ਹੈਗੀ। ਬੁਣਤੀ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋਗੇ, ਇਸ ਤਰ੍ਹਾਂ ਜੀ ਇਹ ਬੁਣੀ ਹੋਈ ਹੈਗੀ। ਵਰਧਮਾਨ ਦੀ ਇਹਦੇ ਜਿਹੜੀ ਇਹ ਪੱਛਮ ਲੱਗੀ ਹੋਈ ਹੈ।
ਇਹ ਰੰਗ ਹੈਗਾ ਪੀਲਾ ਮੋਤੀਆ, ਪੀਲਾ ਮੋਤੀ ਆਪਣਾ ਦੇਸ ਪੰਜਾਬੀ ਰੰਗ।
ਹਾਂ,
ਇਹਦੀਆਂ ਜੇਬਾਂ ਨੇ ਜਿਹੜੀਆਂ ਆਹ ਦੇਖ, ਇਹਦੀਆਂ ਸਾਈਡ ਤੇ ਇੱਥੋਂ ਇਸ ਤਰ੍ਹਾਂ ਜੇਬ ਲਾਈ ਵੀ ਇਹਦੀ। ਇਹਦੇ ਆਪਾਂ ਮੂਹਰੇ ਵਿਚਾਲੇ ਨਹੀਂ ਨਾ ਲਾਈ, ਸਾਈਡਾਂ ਤੇ ਕੱਢਤੀਆਂ।
ਹਾਂਜੀ, ਇਹਦੇ
ਇਹਦੀਆਂ ਆਪਾਂ ਕੋਟ ਵਾਂਗੂ ਕਰਤੀਆਂ, ਸਾਈਡ ਤੇ ਜੇਬਾਂ ਕੱਢਤੀਆਂ ਸੀ।
ਆ ਇਹਦਾ ਬਾਰਡਰ ਬਣਿਆ ਹੋਇਆ ਜੀ। ਬੁਣਤੀ ਫਰੰਟ ਬੈਕ ਹੈ ਜਿਹੜੀ ਸੇਮ ਰਹੂਗੀ, ਸੇਮ ਬੁਣਤੀ ਰਹੂਗੀ। ਬਹੁਤ ਹੀ ਸੋਹਣੀ ਜੈਕਟ ਇਹ ਵੀ ਬਣ ਕੇ ਤਿਆਰ ਹੋਈ ਹੈ। ਇਸ ਤੋਂ ਅਗਲੀ ਜੈਕਟ ਜਿਹੜੀ ਵਾਈਟ ਕਲਰ ਤਾਂ ਵਾਈਟ ਕਲਰ ਦੀ ਹੈ। ਇਹਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵੀ ਦੋ ਜੇਬਾਂ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਦੀ ਬੁਣਤੀ ਹੈਗੀ, ਫਰੰਟ ਬੈਕ ਸੇਮ ਰਹੂਗੀ ਇਹਦੀ ਵੀ ਜੀ। ਬਹੁਤ ਹੀ ਸੋਹਣੀ ਜਿਹੜੀ ਬਣ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਇਹਦੀ ਬੁਣਤੀ ਰਹੂਗੀ ਜੀ। ਇਹ ਜਿਹੜੀਆਂ ਆਪਾਂ ਨੇ ਇਹਦੇ ਦੇਖੋ ਜੇਬਾਂ ਲਗਾਈਆਂ ਹੋਈਆਂ ਨੇ, ਫਿਕਸ ਹੀ ਨੇਗੀਆਂ, ਨਹੀਂ ਕਈ ਵਾਰ ਹਨਾ ਬੁਣਿਆ ਹੁੰਦਾ ਹੈਗਾ ਜੇਬ ਉੱਪਰ ਨੂੰ ਆਏ ਹੁੰਦੀ ਹੈਗੀ। ਇਹ ਜਿਹੜੀਆਂ ਸਾਰੀਆਂ ਆਪਾਂ ਦੇਖੋ ਇਹ ਜੈਕਟਾਂ ਦੇ ਜੇਬਾਂ ਲਗਾਈਆਂ ਹੋਈਆਂ ਨੇ, ਨਾਲ ਫਿਕਸ ਕੀਤੀਆਂ ਹੋਈਆਂ ਨੇ।
ਇਹ ਸਾਰਿਆਂ ਦੇ ਅੱਡ ਅੱਡ ਤਰ੍ਹਾਂ ਦੀਆਂ ਜੇਬਾਂ ਲਾਈਆਂ, ਕਿਸੇ ਦੇ ਉੱਪਰ ਨੂੰ ਦਿਸਦੀ ਲਾਈ ਹੈ, ਕਿਸੇ ਦੇ ਕਿਸ ਤਰ੍ਹਾਂ ਲਵਾਈ ਹੈ।
ਇਸ ਤੋਂ ਅਗਲੀ ਦੇਖੋ ਆ ਵੀ ਬੁਣੀ ਹੋਈ ਬਹੁਤ ਹੀ ਸੋਹਣੀ ਜੈਕਟ ਹੈ, ਐਦਾਂ ਦੀ ਬੁਣਤੀ ਰਹੂਗੀ। ਇਸ ਤਰ੍ਹਾਂ ਇਹਦੇ ਵੀ ਦੇਖੋ ਆਪਾਂ ਸਾਈਡ ਤੇ ਜਿਹੜੀਆਂ ਜੇਬਾਂ ਲਗਾਈਆਂ ਹੋਈਆਂ ਨੇ। ਇਸ ਤਰ੍ਹਾਂ ਇਹਦਾ ਕਟਾਵਾਂ ਵਾਲਾ ਬਾਰਡਰ ਹੈਗਾ, ਐਦਾਂ ਦੇ ਬਟਨ ਲਗਾਏ ਹੋਏ ਨੇ। ਇਹ ਵੀ ਬਹੁਤ ਸੋਹਣੀ ਜਿਹੜੀ ਜੈਕਟ ਬਣ ਕੇ ਤਿਆਰ ਹੋਈ ਹੈ। ਬੈਕ ਸਾਈਡ ਵੀ ਸੇਮ ਰਹੂਗੀ ਇਹਦੀ ਬੁਣਤੀ ਜੀ। ਬਹੁਤ ਹੀ ਸੋਹਣੀ ਬਣ ਕੇ ਇਹ ਵੀ ਤਿਆਰ ਹੋਈ ਹੈ। ਅਗਲੀ ਜਿਹੜੀ ਜੈਕਟ ਹੈ ਜੀ, ਇਹਦਾ ਜਿਹੜਾ ਕਲਰ ਹੈਗਾ ਦਾਖ ਕਲਰ ਕਹਿ ਦਿੰਦੇ ਆਪਾਂ, ਉਹ ਕਲਰ ਹੈ ਜੀ ਇਹਦਾ। ਬਹੁਤ ਹੀ ਸਾਰੇ ਵਿੱਚ ਜੀ ਦੇਖੋ ਇਹਦੇ ਬੁਣਤੀ ਪਈ ਹੋਈ ਹੈ ਤੇ ਇਸ ਤਰ੍ਹਾਂ ਦੀਆਂ ਦੇਖੋ ਇਹਦੇ ਵਿੱਚ ਜੇਬਾਂ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਦੇਖੋ ਇਹਦੀਆਂ ਜੇਬਾਂ ਬਣੀਆਂ ਹੋਈਆਂ ਨੇਗੀਆਂ। ਜੇਬਾਂ ਦੇ ਵਿੱਚ ਜਿਹੜੀ ਬੁਣਤੀ ਨਹੀਂ ਪਾਈ ਹੋਈ ਜੀ, ਇੱਥੋਂ ਪਲੇਨ ਰੱਖੀ ਹੋਈ ਹੈ। ਬਾਰਡਰ ਵੀ ਇਹ ਜੈਕਟ ਦਾ ਦੇਖੋ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਆਪਦੀ ਮਰਜ਼ੀ ਅਨੁਸਾਰ ਜੀ ਆਪਾਂ ਘੱਟ ਵੱਧ ਜਿਹੜਾ ਬਾਰਡਰ ਪਵਾ ਸਕਦੇ ਆਂਗੇ। ਇਹ ਜਿਹੜੀਆਂ ਜੀ ਜੇਬਾਂ ਆਪਾਂ ਨੇ ਦੇਖੋ ਇੱਥੇ ਸਿੱਧੀਆਂ ਲਗਾਈਆਂ ਨੇ, ਇਹ ਜਿਹੜੀ ਫਿਟਿੰਗ ਵਾਲੀ ਨਿਸ਼ਾਨ ਸਿਲਾਈ ਹੁੰਦੀ ਹੈਗੀ, ਇੱਥੇ ਵੀ ਆਪਾਂ ਦੇਖੋ ਜਿਵੇਂ ਪਹਿਲਾਂ ਜੈਕਟ 'ਚ ਦਿਖਾਇਆ ਹੈਗਾ ਉਸ ਤਰ੍ਹਾਂ ਜੇਬਾਂ ਲਗਾ ਸਕਦੇ ਹਾਂ। ਕਈਆਂ ਨੂੰ ਜੇ ਇਦਾਂ ਦੀ ਪਸੰਦ ਹੁੰਦੀ ਹੈ, ਉਹਨਾਂ ਨੇ ਇਦਾਂ ਲਵਾਈਆਂ ਨੇਗੀਆਂ। ਫਰੰਟ ਬੈਕ ਜਿਹੜੀ ਬੁਣਤੀ ਸੇਮ ਰਹੂਗੀ। ਆਪਦੀ ਮਰਜ਼ੀ ਅਨੁਸਾਰ ਜੀ ਆਪਾਂ ਇਕੱਲੇ ਫਰੰਟ 'ਚ ਬੁਣਤੀ ਪਵਾ ਕੇ ਪਿਛਲਾ ਜਿਹੜਾ ਪੱਲਾ ਹੈਗਾ ਪਲੇਨ ਵੀ ਰੱਖ ਸਕਦੇ ਹਾਂ, ਉਹ ਆਪਦੀ ਆਪਦੀ ਇੱਛਾ ਜੀ ਹਨਾ, ਆਪਾਂ ਜਿਵੇਂ ਮਰਜ਼ੀ ਹਨਾ ਇਹਨਾਂ ਨੂੰ ਤਿਆਰ ਕਰਾ ਸਕਦੇ ਆਂਗੇ। ਆਪਦੇ ਹਿਸਾਬ ਨਾਲ ਆਪਾਂ ਡਿਜ਼ਾਈਨ ਜਿਹੜਾ ਕੋਈ ਮਰਜ਼ੀ ਇਹਨਾਂ ਨੂੰ ਦੇ ਸਕਦੇ ਆਂਗੇ। ਵਰਧਮਾਨ ਦੀ ਜਿਹੜੀ ਇਹ ਤੇ ਪੱਛਮ ਲੱਗੀ ਹੋਈ ਹੈ ਜੀ, ਇਹ ਜਿਹੜੀ ਜੈਕਟ ਤੇ ਲੱਗੀ ਹੋਈ ਹੈ ਪੱਛਮ ਵਰਧਮਾਨ ਦੀ ਹੈਗੀ। ਬਹੁਤ ਹੀ ਸੋਹਣੀ ਜੈਕਟ ਜਿਹੜੀ ਬਣ ਕੇ ਤਿਆਰ ਹੋਈ ਹੈਗੀ। ਕਿਸੇ ਵੀ ਭੈਣ ਨੇ ਜਿਹੜੀ ਇਦਾਂ ਦੀਆਂ ਜੈਕਟਾਂ ਕੋਟੀਆਂ ਹਨਾ ਤਿਆਰ ਕਰਵਾਉਣੀਆਂ ਹੋਣ ਜੀ, ਸਾਨੂੰ ਆਰਡਰ ਕਰ ਸਕਦੇ ਨੇਗੇ। ਇਸ ਤਰ੍ਹਾਂ ਦੇ ਦੇਖੋ ਜੈਕਟ ਆਪਾਂ ਨੇ ਤਿਆਰ ਕੀਤੀ ਹੈ। ਇਸ ਤੋਂ ਅੱਗੇ ਤੋਂ ਅੱਗੇ ਆਪਾਂ ਨੇ ਕੋਟੀ ਬਣਾਈ ਹੈ।
ਵਾਈਟ ਇਹਦਾ ਕਲਰ ਹੈਗਾ। ਇਹ ਤੇ ਵੀ ਦੇਖੋ ਆਪਾਂ ਨੇ ਜਿਹੜੀ ਆ ਫੱਟੀ ਰੱਖੀ ਹੋਈ ਹੈਗੀ ਇਦਾਂ ਦੀ ਹੈ ਕੱਟ ਵਾਲੀ। ਇਦਾਂ ਇਹਦੇ ਨੀਚੇ ਦੇਖੋ ਬੁਣਤੀ ਪਈ ਹੋਈ ਹੈ ਤੇ ਵਿੱਚੋਂ ਆਪਾਂ ਨੇ ਪਲੇਨ ਰੱਖਿਆ ਸਟਿਚੇਬਲ ਦੀ ਤਰ੍ਹਾਂ, ਤਾਂ ਜੋ ਫਿਟਿੰਗ ਜਿਹੜੀ ਇਹਦੀ ਵਧੀਆ ਆ ਸਕੇ। ਤੇ ਉੱਪਰ ਬੁਣਤੀ ਪਈ ਹੋਈ ਹੈ ਤੇ ਬਾਹਾਂ ਤੇ ਦੇਖੋ ਸਾਰੀ ਤੇ ਹੀ ਬੁਣਤੀ ਪਈ ਹੋਈ ਹੈ ਜੀ। ਜੇ
ਇਹ ਵੀ ਆਪਾਂ ਵਰਧਮਾਨ ਪਸਮ ਲਾਈ ਇਹ ਤੇ ਵੀ।
ਹਾਂਜੀ, ਤੇ ਆ ਇਹਦਾ ਬਾਰਡਰ ਜਿਹੜਾ ਕਟਾਮਾ ਵਾਲਾ,
ਇਹ ਕਟਾਮਾਂ ਵਾਲਾ ਡਿਜ਼ਾਈਨ ਪਾ ਕੇ ਬਣਾਇਆ ਵਾ। ਇਹ ਤਾਂ ਰੱਖੀ ਹੈ ਨਾ, ਇਹ ਹਰ ਇੱਕ ਨਾਪ ਤੇ ਆ ਸਕਦੀ ਹੈ, ਇਹ ਵੱਡੇ ਛੋਟੇ ਨਾਪ ਤੇ ਵੀ।
ਬਹੁਤ ਹੀ ਸੋਹਣੀ ਦੇਖੋ ਕੋਟੀ ਬਣ ਕੇ ਤਿਆਰ ਹੋਈ ਹੈ। ਫਰੰਟ ਬੈਕ ਹੈ ਜਿਹੜੀ ਸੇਮ ਰਹੂਗੀ ਇਹਨਾਂ ਦੀ ਵੀ। ਆਪਦੀ ਮਰਜ਼ੀ ਅਨੁਸਾਰ ਜੀ ਆਪਾਂ ਕਹੇ ਜੀ ਮਰਜ਼ੀ ਦੇਖੋ ਬੁਣਤੀ ਇਹਦੇ ਵਿੱਚ ਪਵਾ ਸਕਦੇ ਆਂਗੇ। ਕਿਸੇ ਨੇ ਵੀ ਇਦਾਂ ਦੀ ਦੇਖੋ ਕੋਟੀ ਬਣਵਾਉਣੀ ਹੈ ਜੀ ਹਨਾ, ਤੇ ਸਾਨੂੰ ਆਰਡਰ ਕਰ ਸਕਦੇ ਨੇ, WhatsApp message ਕਰ ਸਕਦੇ ਨੇਗੇ। ਕਈ ਭੈਣਾਂ ਨੇ ਹੁਣ ਕਮੈਂਟ ਕੀਤੇ ਸੀ ਜੀ ਪਿਛਲੀ ਵੀਡੀਓ ਦੇ ਵਿੱਚ ਵੀ ਸਾਨੂੰ ਪ੍ਰਾਈਸ ਦੱਸੋ ਜੀ। ਸਭ ਦੇ ਪ੍ਰਾਈਸ ਦੇਖੋ ਵੱਖਰੇ ਵੱਖਰੇ ਨੇਗੇ,
ਹੁਣ ਇਹ ਵਰਧਮਾਨ ਪਸਮ ਆ, ਇਹ ਪਸਮ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹਦਾ ਰੇਟ ਕਿੰਨਾ, ਕਿੰਨੀ ਉੱਨ ਲੱਗਦੀ ਹੈ ਇਹ, ਫਿਰ ਇਹ 'ਤੇ ਮਿਹਨਤ ਆਉਂਦੀ ਆ, ਉਹ ਸਾਰਾ ਵੱਖ ਵੱਖ ਇਹਦਾ ਰੇਟ ਹੋਊਗਾ ਨਾ।
ਵੱਖਰੇ ਵੱਖ। ਹਾਂਜੀ,
ਕੋਟ ਜਾਕਟ ਦਾ ਅੱਡ ਹੋਊ।
WhatsApp message ਕਰ ਸਕਦੇ ਹੋ ਜੀ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਨਵੀਂ ਤੋਂ ਨਵੀਂ ਦੇਖੋ ਜਾਣਕਾਰੀ ਲੈ ਕੇ ਆਵਾਂਗੇ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।